ਦੀ ਗੱਲ ਕਰੀ ਸੀਗੀ, ਇਹ ਬਾਈਕ ਹੈਗਾ ਦੋ ਕਲਰ ਦੇ ਵਿੱਚ ਹੈਗਾ, ਇਲੈਕਟ੍ਰਿਕ ਬਾਈਕ ਹੈ। ਪੂਰਾ ਮੋਟਰਸਾਈਕਲ ਯਾਮਾ ਸਪਲੈਂਡਰ ਵਾਂਗੂ ਫੀਲਿੰਗ ਦਿੰਦਾ। ਇਲੈਕਟ੍ਰੀਕਲ ਹੈ, 80 ਕਿਲੋਮੀਟਰ ਸਪੀਡ ਹੈ ਇਹਦੀ, ਕਿਲੋਮੀਟਰ ਕੱਢ ਜਾਂਦਾ ਇੱਕ ਵਾਰੀ ਚਾਰਜ ਹੋਣ ਤੇ। ਵਧੀਆ ਕੁਆਲਿਟੀ ਦਾ ਹੈਗਾ। ਜੇ ਕੀਮਤ ਦੀ ਗੱਲ ਕਰੀਏ ਤਾਂ 1,20,000 ਜਿਹੜੀ ਇਹਦੀ ਕੀਮਤ ਹੈ, 1,25,000 ਰੁਪਇਆ ਕੀਮਤ ਹੈ ਜਿਹੜੀ ਇਹਦੀ, ਤੁਸੀਂ ਦੇਖ ਸਕਦੇ ਹੋ ਸਟਾਲ ਦੇ ਵਿੱਚ। ਉਸ ਤੋਂ ਬਾਅਦ ਕੰਫਰਟੇਬਲ ਸ਼ੀਟਸ, ਸ਼ੀਟਾਂ ਬਣਾਉਂਦੇ ਨੇ ਬਾਈ ਹਰ ਹਰ ਮਾਡਲ ਦੀਆਂ ਸਾਈਕਲ ਦੀਆਂ, ਤੁਸੀਂ ਦੇਖ ਸਕਦੇ ਹੋ। ਤੇ ਪਤਾ ਕਰਦੇ ਆ ਬਾਈ ਜੀ ਉਹਨੇ ਕਿਹੜੀ ਜਗ੍ਹਾ ਤੋਂ ਨੇ, ਲੋਕਲ ਲੁਧਿਆਣੇ ਦੇ। ਕੀ ਨਾਮ ਬਾਈ ਦਾ? ਸੰਦੀਪ ਸਿੰਘ। ਸੰਦੀਪ ਸਿੰਘ ਬਾਈ ਉਹਨਾਂ ਨੇ ਕੰਮ ਚਾਲੂ, ਮੁੰਡੇ ਬਾਹਰ ਚਲੇ ਗਏ, ਇਹ ਮੁੰਡੇ ਇੱਥੇ ਕਰਦੇ ਨੇ ਕੰਮ, ਤਾਂ ਉਹਨਾਂ ਦਾ ਸਾਥ ਜਿਹੜਾ ਜ਼ਰੂਰ ਦੇਣਾ ਚਾਹੀਦਾ ਬਾਈ। ਹਰੇਕ ਸਾਈਕਲ ਦਾ ਬਾਈ ਉਹਨੀ ਬਣਾਉਂਦੇ ਨੇ। ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖ ਸਕਦੇ ਹੋ ਕਾਠੀਆਂ ਨੇ ਇਹ। ਪੂਰੇ ਐਗਜੀਬਿਸ਼ਨ ਦੇ ਵਿੱਚ ਇਦਾਂ ਦੀਆਂ ਕਾਠੀਆਂ ਕਲਰਫੁੱਲ ਤੇ ਲਾਈਟ weight ਤੇ ਬਹੁਤ ਹੀ ਵਧੀਆ ਕੁਆਲਿਟੀ ਦੀਆਂ ਕਿਤੇ ਕੋਲੋਂ ਨਹੀਂ ਮਿਲਣੀਆਂ। ਬਹੁਤ ਵਧੀਆ ਚੀਜ਼ ਹੈਗੀ ਆ ਇਹ। ਜਿੰਨੀਆਂ ਵੀ ਕਾਠੀਆਂ ਮਿੱਤਰ ਕਲਰਫੁੱਲ ਤੁਸੀਂ ਦੇਖਦੇ ਹੋ, ਬਹੁਤ ਹੀ ਵਧੀਆ। 80 ਰੁਪਏ ਤੋਂ ਲੈ ਕੇ ਉਸ ਤੋਂ ਉੱਪਰ ਦੀਆਂ ਰੇਂਜ ਆ, 80 ਰੁਪਏ ਘੱਟ ਤੋਂ ਘੱਟ ਰੇਂਜ ਆ, ਉਸ ਤੋਂ ਉੱਪਰ ਜਿੰਨੀਆਂ ਵੀ ਹੈਗੀਆਂ ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਇਹ ਸਾਈਕਲ ਦੇਖੋ, ਛੋਟੇ ਬੱਚਿਆਂ ਤੋਂ ਲੈ ਕੇ ਇਹ ਵੀ ਬੜੇ ਕਮਾਲ ਦੇ ਹੈਗੇ ਆ, ਕਲਰਫੁੱਲ ਬਾਈਕ ਆ ਦੇਖੋ, ਗੋਲਡਨ ਕਲਰ। ਬਾਪੂ ਬੈਠੇ ਆ। ਬਾਪੂ, ਕੀ ਹਾਲ ਨੇ? ਠੀਕ ਹੋ? ਬਾਪੂ ਹੱਸ ਰਹੇ ਆ। ਆਹ ਦੇਖੋ ਸਾਈਕਲ ਯਾਰ, ਕੀ ਬਾਤ। ਲਓ ਜੀ, ਭਗਵੰਤ ਸਾਈਕਲ ਇੰਡਸਟਰੀ ਲੁਧਿਆਣੇ ਦੇ ਵਿੱਚ ਬਹੁਤ ਹੀ ਪੁਰਾਣਾ ਤੇ ਫੇਮਸ ਨਾਂ ਹੈਗਾ। ਹਰ ਤਰ੍ਹਾਂ ਦੇ ਵਾਹੀਕਲ, ਸਾਈਕਲ ਛੋਟੇ ਤੋਂ ਲੈ ਕੇ ਵੱਡੇ ਤੱਕ ਬੱਚਿਆਂ ਦੇ ਬਣਾਉਂਦੇ ਆ। ਇਹਨਾਂ ਦੀ ਵੈਬਸਾਈਟ ਤੇ ਤੁਸੀਂ ਜਾ ਕੇ ਕੰਟੈਕਟ ਨੰਬਰ ਵੀ ਲੈ ਸਕਦੇ ਹੋ। ਜਿੱਦਾਂ ਛੋਟੇ ਬੱਚਿਆਂ ਦੇ ਆ, 3-4 ਸਾਲ ਤੋਂ ਲੈ ਕੇ 5, 6, 7, 8 ਸਾਲ, 10 ਸਾਲ ਤੇ ਵੱਡੇ ਬੱਚਿਆਂ ਦੇ ਹੈ। ਬਾਪੂ ਜੀ ਬੈਠੇ ਆ। ਆਹ ਦੇਖੋ, ਛੋਟੀ ਜੀ ਸਾਈਕਲ ਛੋਟੇ ਬੱਚੇ ਵਾਸਤੇ, ਪੂਰੇ ਗਾਰਡ ਲੱਗੇ ਹੋਏ ਆ, ਸੇਫਟੀ ਦਾ ਜਿਹੜਾ ਬੜਾ ਤਸੱਲੀ ਬਖਸ਼ ਕੰਮ ਕੀਤਾ ਹੋਇਆ, ਤਸੱਲੀ ਬਹੁਤ ਕੁਆਲਿਟੀ ਹੈ, ਸਪੋਰਟਸ ਹੈਗੀ ਹੈ ਜਿਹੜੀ। ਉਸ ਤੋਂ ਬਾਅਦ ਵੱਡਿਆਂ ਦੇ ਵਿੱਚ ਵੀ ਆ ਗਈ, ਬਹੁਤ ਵਧੀਆ ਕਮਾਲ ਦੀਆਂ ਬਾਈਕ ਜਿਹੜੇ ਬਣਾਉਂਦੇ ਨੇ। ਵੱਡੇ ਸਾਈਜ਼ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਫੁੱਲ ਰੇਂਜ ਹੈਗੀ ਆ ਇਹਨਾਂ ਦੇ ਕੋਲ ਤੇ ਡਿਸਕਲੋਡ ਵੀ ਕਰਨੇ ਨੇ। ਬਾਈ ਜੀ ਉਹਨੇ ਬੈਠੇ ਨੇ ਦੇਖੋ, ਤੇ ਬਾਹਰੋਂ ਪੂਰੇ ਇੰਡੀਆ ਦੇ ਵਿੱਚ ਡੀਲਰਸ਼ਿਪ ਇਹਨਾਂ ਦੀ ਓਪਨ ਹੈ। ਤੁਸੀਂ ਡੀਲਰਸ਼ਿਪ ਲੈਣੀ ਹੋਵੇ ਤਾਂ ਦਿੱਤੇ ਹੋਏ ਕੰਟੈਕਟ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਆਹ ਮੋਟੇ ਟਾਇਰਾਂ ਦੇ ਵਿੱਚ ਵੀ ਆ ਗਏ, ਤੁਸੀਂ ਦੇਖ ਸਕਦੇ ਹੋ। ਕਮਾਲ ਦੀ ਗੱਲਬਾਤ ਹੈਗੀ ਹੈ ਬਾਈ ਸਾਰੀ। ਇੱਕ ਹੋਰ ਬਾਈ ਜੀ ਆਪਣੇ GND role rider, ਇਹ ਵੀ ਬਹੁਤ ਕਮਾਲ ਦੀ ਬਾਈਕ ਲੈ ਕੇ ਆਏ ਹੋਏ। ਸਰਦਾਰ ਜੀ ਬੈਠੇ। ਛੋਟੇ ਬੱਚੇ ਤੋਂ ਲੈ ਕੇ ਵੱਡੇ ਬੱਚੇ ਤੱਕ ਸਾਰੀਆਂ ਜਿਹੜੀਆਂ ਬਾਈਕ ਸਾਈਕਲ ਇਹਨਾਂ ਕੋਲੋਂ ਮਿਲ ਜਾਣਗੀਆਂ। ਕਮਾਲ ਦੀ ਗੱਲ ਇਹ ਹੈ ਕਿ ਇਹ ਛੋਟੇ ਬੱਚਿਆਂ ਦੀਆਂ ਵੀ ਡੀਲ ਕਰ ਜੀ। ਵਧੀਆ ਲੱਗਿਆ, ਪੰਜਾਬੀ ਸਿੱਖ ਸਰਦਾਰ ਜੀ ਨੂੰ ਸਟਾਲ ਹੈ। GND royal rider ਜਿਹੜੇ ਹੈ ਇਹਨਾਂ ਦੀ ਕੰਪਨੀ ਦਾ ਨਾਮ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੀ ਫਾਰਮ ਕਿੱਥੇ ਹੈ ਜੀ? ਤੇ ਖੜੇ ਹੋ ਕੇ ਥੋੜਾ ਦੱਸ ਦਿਓ ਜੀ।
ਮੇਰੀ ਫਰਮ ਜੀ, ਇੱਕ ਮਿੰਟ ਜੀ।
ਸਕਦੇ ਹੋ?
ਹਾਂਜੀ, ਇੱਕ ਮਿੰਟ, ਕੋਈ ਗੱਲ ਨਹੀਂ, ਕਰ ਜਾਂਦੇ ਹਾਂ।
ਹਾਂਜੀ।
ਜੀ ਵੀਰ ਜੀ, ਮੇਰਾ ਨਾਮ ਸੁਖਵਿੰਦਰਪਾਲ ਸਿੰਘ ਹੈ। ਫਰਮ ਦਾ ਨਾਮ ਹੈਗਾ GND royal riders.
ਠੀਕ ਹੈ।
GRD cycle industries.
ਤੇ ਆਪਾਂ ਕਿਹੜੇ ਕਿਹੜੇ ਸਾਈਕਲ ਦੇ ਵਿੱਚ ਆਪਾਂ ਡੀਲ ਕਰਦੇ ਹੈਗੇ?
ਸਾਈਕਲ ਤਕਰੀਬਨ ਸਾਡੇ ਕੋਲ ਸਾਰੀ ਰੇਂਜ ਹੈਗੀ ਹੈ, ਬੱਚਿਆਂ ਦੀ ਵੀ ਹੈਗੀ ਹੈ ਤੇ ਵੱਡਿਆਂ ਦੀ ਵੀ ਹੈਗੀ ਹੈ।
ਠੀਕ ਹੈ ਜੀ।
14, 16, 20 ਹੋ ਗਿਆ, 24, 26 ਹੋ ਗਿਆ। ਤੇ ਹੁਣ ਰੀਸੈਂਟਲੀ ਅਸੀਂ ਲਾਂਚ ਕੀਤਾ ਹੈਗਾ ਵੱਡਾ ਪੁਰਾਣਾ ਸਾਈਕਲ ਜਿਹੜਾ 22 ਇੰਚੀ ਦਾ 28 ਡੇਢ ਕਹਿੰਦੇ ਨੇ।
ਹਾਂਜੀ।
ਹਾਂ, ਉਹ ਵੀ ਨਾਲ ਲਾਂਚ ਕੀਤਾ ਹੈਗਾ, ਹੋਰ ਕੀ। ਹਾਂਜੀ, ਰਾਇਲ ਰਾਈਡਰ ਸਾਡਾ ਬ੍ਰਾਂਡ ਮਾਰਕ ਹੈਗਾ।
ਬਾਪੂਆਂ ਦਾ ਸਾਈਕਲ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ, ਹੋਰ ਕੀ।
ਤੇ ਆਪਣੀ ਡੀਲਰਸ਼ਿਪ ਹੋਣਾ ਜੀ?
ਡੀਲਰਸ਼ਿਪ ਨਹੀਂ, ਅਸੀਂ ਆਪਾਂ ਸੈਲਫ ਹੀ ਕਰ ਰਹੇ ਹਾਂ ਸਾਰਾ, ਹੋਰ ਕੀ।
ਅੱਛਾ ਜੀ।
ਹਾਂ, ਆਲ ਓਵਰ ਇੰਡੀਆ।
ਅੱਛਾ ਜੀ।
ਪੈਨ ਇੰਡੀਆ ਸੇਲ ਕਰ ਰਹੇ ਹਾਂ, ਹੋਰ ਕੀ।
ਅੱਛਾ ਜੀ।
ਹਾਂ।
ਠੀਕ ਹੈ ਜੀ, ਠੀਕ ਹੈ। ਤੇ ਲੁਧਿਆਣੇ ਦੇ ਵਿੱਚ ਆਪਣੀ ਕਿੱਥੇ?
ਲੁਧਿਆਣੇ 'ਚ ਮੇਰੀ ਫੈਕਟਰੀ ਹੈਗੀ ਈਸਟਮੈਨ ਚੌਕ। ਹਾਂ, ਨੀਅਰ ਈਸਟਮੈਨ ਇੰਪੈਕਸ, ਢੰਡਿਆਰੀ ਕਲਾਂ।
ਜੇ ਆਪਣੀ ਵੀਡੀਓ ਦੇਖ ਕੇ ਆਉਂਦਾ ਤਾਂ ਰੇਟ ਜਾਇਜ਼ ਲਾਇਓ ਜੀ, ਹਨਾ?
ਮੇਰੇ ਵੀਰ ਜੀ, ਬਹੁਤ
ਠੀਕ ਹੈ ਜੀ।
ਆਪਣੇ ਤਾਂ ਸਰਦਾਰ ਭਰਾਵਾਂ ਨਾਲ, ਗੁਰਸਿੱਖ ਭਰਾਵਾਂ ਨਾਲ ਤਾਂ ਬੈਸਟ ਰੇਟਸ ਦੇਵਾਂਗੇ, ਹੋਰ ਕੀ।
ਤੇ ਬਹੁਤ ਵਧੀਆ ਲੱਗਿਆ।
ਆਪ ਜੀ ਦਾ ਬਹੁਤ ਬਹੁਤ ਧੰਨਵਾਦ।
ਤੇ ਤੁਸੀਂ ਦੇਖ ਸਕਦੇ ਹੋ, ਬੈਸਟ ਕੁਆਲਿਟੀ ਤੁਹਾਨੂੰ ਰਹਿਣ ਵਾਲੀ ਹੈ, ਮਿਲਣ ਵਾਲੀ ਹੈ। ਤੇ ਜਿੱਦਾਂ ਉਹਨਾਂ ਨੇ ਕਿਹਾ, thank you, ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ ਜੀ ਫਤਿਹ। ਧੰਨ ਗੁਰੂ ਨਾਨਕ ਦੇਵ ਜੀ।
ਆ ਨੰਬਰ ਹੈਗੇ ਨੇ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ।
ਮੈਂ ਤੁਹਾਨੂੰ
GNT royal rider ਲੁਧਿਆਣੇ ਦੀ ਬਹੁਤ ਹੀ ਫੇਮਸ ਤੇ ਪੁਰਾਣੀ ਜਿਹੜੀ ਕੰਪਨੀ ਹੈਗੀ ਆ, ਦਿੱਤੇ ਹੋਏ ਕੰਟੈਕਟ ਨੰਬਰ ਤੇ ਮੌਕਾ ਜ਼ਰੂਰ ਦਿਓ। Thank you, ਧੰਨਵਾਦ। ਆ ਮਿੱਤਰੋ, ਮੋਟਰਾਂ, ਬੈਟਰੀ ਤੇ ਮੋਟਰ ਦੇ ਵਿੱਚ ਡੀਲ ਕਰਦੇ ਨੇ ਬਾਈ ਜੀ ਉਹਨੇ, ਤੁਸੀਂ ਦੇਖ ਸਕਦੇ ਹੋ। ਪੂਰੀ ਕੰਪਨੀ ਇਹਨਾਂ ਤੋਂ ਪਰਚੇਜ ਕਰਦੀਆਂ ਨੇ। ਅਲਟਰ ਦੇਖ ਸਕਦੇ ਹੋ ਦੋਸਤੋ, ਭਰਿਆ ਹੋਇਆ ਮੇਲਾ ਐਗਜ਼ੀਬਿਸ਼ਨ ਦੇ ਵਿੱਚ। ਆਹ ਦੇਖੋ ਸਾਈਕਲ, ਸਾਈਕਲ ਹੀ ਸਾਈਕਲ, ਸਾਈਕਲ ਹੀ ਸਾਈਕਲ, ਛੋਟੇ ਤੋਂ ਵੱਡੇ ਤੱਕ ਬੱਚਿਆਂ ਦੇ ਸਾਈਕਲ। ਆਹ ਦੇਖੋ, ਅਸੈਸਰੀ ਵੀ ਨਾਲ ਹੈ, ਗੇਅਰ ਹੋ ਗਏ, ਪੈਡਲ, ਬ੍ਰੇਕ, ਹੈਂਡਲ, ਕਾਠੀਆਂ। ਆਹ ਤੁਸੀਂ ਦੇਖ ਸਕਦੇ ਹੋ ਪੂਰੇ ਐਕਸਲ। ਇਹ ਹੈਗੇ ਸ਼ੋਕਰ ਡਬਲ, ਟ੍ਰਿਪਲ, ਹਨਾ। ਆਹ ਦੇਖ ਸਕਦੇ ਹੋ ਦੋਸਤੋ। ਆਹ ਦੇਖੋ ਬਾਈ ਮਿੱਤਰੋ ਮਗਰਾਟ, ਕਿਆ ਬਾਤ ਹੈ, ਫਰੇਮ, ਅਲਾਏ ਵੀਲ। ਆ ਬਾਈ ਜੀ, ਕਿੱਥੇ ਬਣਾਉਂਦੇ ਹੋ? ਲੁਧਿਆਣੇ? ਓਕੇ। ਦੇਖ ਜਿੱਦਾਂ ਦੇ ਉਹ ਮਗਰਾਟ ਹੈਗੇ ਨੇ, ਆਹ ਫਰੇਮ ਹੈਗੀ ਆ। ਬਹੁਤ ਹੀ ਘੱਟ weight ਹੈ, ਬੜੀ ਲਾਈਟ weight ਹੈ ਬਾਈ। ਆਹ ਅਲਮੋਨੀਅਮ ਚ?
ਨਹੀਂ ਨਹੀਂ ਨਹੀਂ, ਐਮਐਸਸੀ ਹੈ।
ਐਮਐਸ ਇੰਨੀ ਲਾਈਟ weight ਆ?
ਉਹ ਇਹਦਾ ਸਪੋਰਟ ਹੈ।
ਅੱਛਾ, ਸਹੀ ਹੈ, ਸਹੀ।
ਮੈਡਮ, ਕੋਈ ਪੈਨ ਪੁੰਨ ਤਾਂ ਦਿਓ ਜੀ।
ਸਰ, ਇੰਸਟਾਗ੍ਰਾਮ ਪੇਜ ਫੋਲੋ ਕਰ ਲਓ।
ਉਹ ਤਾਂ ਮੈਡਮ ਸਾਡਾ ਵੀ ਕਰ ਲਓ ਜੀ।
ਕਰ ਲਓ।
ਆ ਵੀ ਮੀਡੀਆ ਤੋਂ ਹੀ ਹੈ।
ਅੱਛਾ।
ਹਾਂ, ਦਿਓ ਜੀ, ਕੋਈ ਡਾਇਰੀ ਡੂਰੀ ਪਈ ਤਾਂ ਉਹ ਦਿਓ।
ਡਾਇਰੀ ਤਾਂ ਨਹੀਂ ਹੋਣੀ, ਸਰ ਦੇ ਰਹੇ ਆ ਜੋ ਵੀ ਦੇ ਰਹੇ ਆ।
ਆਹ ਦੇ ਦਿਓ ਪੈਨ।
ਮੇਰੇ ਹੱਥ ਤੁਹਾਡੀ ਹੈ ਨਹੀਂ।
ਚਲੋ ਕੋਈ ਨਹੀਂ। ਇਹ ਲੁਧਿਆਣੇ ਹੋ ਜੀ?
ਹਾਂਜੀ।
ਓਕੇ, ਮੈਨੂੰ ਆਹ ਦੇ ਦਿਓ ਬਸ। ਹਾਂ, ਉਹ ਰਹਿਣ ਦਿਓ। ਬਸ, ਸ਼ੁਕਰੀਆ ਜੀ। Bed rock, bed rock, wiper, wheeler, tyre, tube. ਗੱਲਬਾਤ ਆ। ਉਸ ਤੋਂ ਬਾਅਦ ਸ਼ਬ ਨਾਲ ਟਿਊਬਾਂ ਟਿਊਬਾਂ ਵੀ ਹੈਗੀਆਂ ਨੇ। ਓਕੇ। A1 ਵਾਲਾ ਦਾ ਇੱਕ ਸਾਈਕਲ ਦਿਖਾਉਣਾ ਤੁਹਾਨੂੰ, ਤਿੰਨ ਜਣੇ ਚਲਾਉਣਗੇ। ਦੇਖੋ ਇਹ ਮਾਡਲ, ਦੋ ਜਣੇ, ਸੌਰੀ, ਦੋ ਕਾਠੀਆਂ ਨੇ ਇੱਕੋ ਸਾਈਕਲ ਤੇ, ਬੈਲੈਂਸ ਪਤਾ ਨਹੀਂ ਕਿਵੇਂ ਹੋਊਗਾ। ਆਹ ਤੁਸੀਂ ਦੇਖ ਸਕਦੇ ਹੋ, ਇੱਕ ਸਾਈਕਲ ਇਹ ਆ, ਦੋ ਬੱਚੇ ਚਲਾ ਸਕਦੇ। ਆਹ ਦੇਖੋ ਕਿਵੇਂ ਬਣਾਇਆ ਹੋਇਆ ਜੁਗਾੜ, ਪੂਰੀ ਗੱਲਬਾਤ ਆ। ਦੋ ਬੱਚੇ ਇੱਕ ਸਾਥ ਦੇ ਨਾਲ ਦੀ ਨਾਲ ਹੀ ਚਲਾਉਂਗੇ। ਫਰੇਮ ਬਣਾਇਆ ਹੋਇਆ ਤੁਸੀਂ ਦੇਖ ਸਕਦੇ ਹੋ। ਇੱਕ ਆ ਵੱਡੇ ਮਾਡਲ ਦੇ ਵਿੱਚ ਆ ਗਿਆ। ਇਹ ਦੇਖੋ ਕਿਵੇਂ ਐਡਜਸਟੇਬਲ ਕੀਤੀ ਹੋਈ ਆ, ਪੂਰੀ ਘੈਂਟ ਗੱਲਬਾਤ ਆ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ ਮਿੱਤਰੋ, ਫਰੇਮ ਹੀ ਬਣਾਤਾ ਪੂਰਾ ਸਾਈਕਲ ਇੱਕ। ਇਹ ਦੇਖ ਸਕਦੇ ਹੋ ਮਿੱਤਰੋ, ਸਪੇਅਰ ਪਾਰਟ ਹੀ ਸਪੇਅਰ ਪਾਰਟ ਸਾਈਕਲਾਂ ਦੇ। ਆਹ ਤੁਸੀਂ ਦੇਖ ਸਕਦੇ ਹੋ, ਹੀਰੇ ਮੋਤੀ ਹੈ, ਕਮਾਲ ਦੀ ਗੱਲ। ਆਹ ਸਾਈਕਲਾਂ ਦਾ ਮੇਲਾ ਜਿਹੜਾ ਲੱਗਿਆ ਹੋਇਆ ਤੁਸੀਂ ਦੇਖ ਸਕਦੇ ਹੋ। ਆਹ ਦੇਖ ਸਕਦੇ ਹੋ ਮਿੱਤਰੋ ਤੁਸੀਂ ਪੂਰਾ। ਆਹ ਦੇਖੋ, ਲੇਡੀ ਸਾਈਕਲ ਨੇ ਸਾਰੇ, 3750, 3600, 3650। ਸਿੰਪਲ ਸਾਈਕਲ ਹੈਗਾ।
3750, 3650। ਇਲੈਕਟ੍ਰਿਕ ਸਾਈਕਲ ਹੈਗਾ, ਤੁਸੀਂ ਦੇਖ ਸਕਦੇ ਹੋ। ਆਹ ਦੇਖ ਬਈ, ਕਿਆ ਕਮਾਲ ਦਾ ਸਾਈਕਲ ਹੈ। ਪੂਰੀ ਫਿਨਿਸ਼ਿੰਗ, ਬਹੁਤ ਹੀ ਗੁੱਡ ਲੁਕਿੰਗ। ਛੋਟੇ ਬੱਚਿਆਂ ਦੇ। ਓਲਡ is gold, ਪੁਰਾਣਾ ਮਾਡਲ। ਆਹ ਦੇਖੋ, ਪੂਰਾ ਸਿਲਵਰ ਸਿਲਵਰ ਬਣਾਇਆ ਪਿਆ। ਦੇਖੋ, ਬਲੈਕ ਦੇ ਵਿੱਚ ਤਾਂ ਆਉਂਦਾ ਸੀਗਾ, ਆਹ ਦੇਖੋ ਸਿਲਵਰ ਸਿਲਵਰ ਕਲਰ ਦਿੱਤਾ ਉਹ, ਵਾਹ ਕਮਾਲ। ਸਿਲਵਰ ਦੇ ਨਾਲ ਇੱਕ ਗੋਲਡ ਵੀ ਬਣਾ ਦੇਣਾ ਸੀਗਾ, ਗੋਲਡ ਨਹੀਂ ਬਾਈਆਂ ਨੇ ਦਿੱਤਾ। ਅੱਛਾ, ਇਹ ਸਾਈਕਲ ਆ ਦੇਖੋ, ਭਾਰ ਉਠਾਉਣ ਵਾਸਤੇ ਪਿੱਛੇ ਸਟੈਂਡ ਲਾਇਆ ਵੱਡਾ, ਵਿਦ ਬੈਟਰੀ। ਦੋ ਬੈਟਰੀਆਂ ਨੇ ਇਹਦੇ 'ਚ। ਜਿਸ ਤਰ੍ਹਾਂ ਮਾਲ ਮੂਲ ਦੇ ਵਿੱਚ ਕੰਮ ਕਰਨਾ, ਸਮਾਨ ਇੱਧਰ ਦੀ ਉੱਧਰ ਲਿਜਾਣਾ। ਪਿੰਡਾਂ ਵਾਲਿਆਂ ਵਾਸਤੇ ਵੀ ਇੱਕ, ਪੱਠੇ ਪੁੱਠੇ ਲਿਆਉਣੇ ਆ। ਬੈਟਰੀ ਵਾਲਾ ਦੇਖੋ ਦੂਜਾ ਸਾਈਕਲ, ਬੈਟਰੀ ਦੇ ਵਿੱਚ ਵੀ ਕੰਮ ਕਰ ਹੈਗਾ, ਤੁਸੀਂ ਦੇਖ ਸਕਦੇ ਹੋ। ਨਾਲ ਬੈਟਰੀ ਨਾਲ ਟਾਰਚ ਲੱਗੀ ਹੋਈ ਹੈ। ਅੱਠੀ ਆ। ਬਹੁਤ ਵੱਡਾ ਜਿਹੜਾ ਲੱਗਿਆ ਹੋਇਆ ਲੁਧਿਆਣੇ ਦੇ ਵਿੱਚ ਐਗਜੀਬਿਸ਼ਨ, ਤੁਸੀਂ ਦੇਖ ਸਕਦੇ ਹੋ।